ਵਾਪਸ ਹੋ ਗਈ ਜੀ ਲੈਂਡ ਪੂਲਿੰਗ ਪਾਲਿਸੀ। ਨਾ ਕਿਸੇ ਗਮਾਡਾ ਤੋਂ ਪੁੱਛਿਆ ਗਿਆ, ਨਾ ਕਿਸੇ ਗਲਾਡਾ ਤੋਂ ਪੁੱਛਿਆ ਗਿਆ। ਇਹ ਮੈਨੂੰ ਪਤਾ ਲੱਗ ਗਿਆ। ਉਹ ਆਂਹਦੇ ਜੀ ਸਾਨੂੰ ਇਹ ਲਾਗੂ ਕਰਨ ਵੇਲੇ ਵੀ ਨਹੀਂ ਪੁੱਛਿਆ ਗਿਆ ਸੀ, ਵਾਪਸ ਲੈਣ ਵੇਲੇ ਵੀ ਨਹੀਂ ਪੁੱਛਿਆ ਗਿਆ, ਬਲਕਿ Punjab ਦੇ ਕਿਸੇ ਬੰਦੇ ਨੂੰ ਨਹੀਂ ਇਹ ਪੁੱਛਿਆ ਗਿਆ ਸੀ, ਇਨਕਲੂਡਿੰਗ ਮੁੱਖ ਮੰਤਰੀ ਜਾਂ ਮੰਤਰੀ ਜਾਂ ਇਹ ਪੂਰੀ ਆਮ ਆਦਮੀ ਪਾਰਟੀ ਜੋ Punjab ਦੀ ਹੈ, ਕਿਸੇ ਨੂੰ ਨਹੀਂ ਪੁੱਛਿਆ ਗਿਆ ਸੀ ਤੇ ਹੁਣ ਵਾਪਸ ਲੈਣ ਲਈ ਵੀ ਕਿਸੇ ਨੂੰ ਨਹੀਂ ਪੁੱਛਿਆ ਗਿਆ। ਤਾਂ ਇਹ ਕੀ ਚੱਕਰ ਸੀਗਾ? ਇਹਦੀ ਕਾਹਲੀ ਕਿਉਂ ਸੀ ਇੰਨੀ? ਪਹਿਲਾਂ ਤਾਂ ਮੈਨੂੰ ਇਹ ਸਮਝ ਨਹੀਂ ਆ ਰਹੀ, ਇਹ ਕਾਹਲੀ ਕੀ ਸੀਗੀ ਇੰਨੀ ਕਿ ਬਿਨਾਂ ਰੀਹੈਬਿਲਿਟੇਸ਼ਨ ਜਿੰਨੇ ਉੱਥੇ ਲੋਕ ਵਸੇ ਹੋਣੇ ਸੀਗੇ, ਜਿੰਨੇ ਕੱਲੇ ਜ਼ਮੀਨਾਂ ਵਾਲੇ ਨਹੀਂ, ਜ਼ਮੀਨਾਂ ਤੋਂ ਬਿਨਾਂ ਵਾਲੇ ਲੋਕ ਵੀ ਪਿੰਡਾਂ 'ਚ ਹੁੰਦੇ ਨੇ, ਉਹਨਾਂ ਲਈ ਕੀ ਪ੍ਰੋਗਰਾਮ ਸੀ ਕਿ ਉਹਨਾਂ ਨੂੰ ਕਿੱਥੇ ਵਸਾਇਆ ਜਾਊਗਾ? ਜਦੋਂ ਬਣਨੀ ਸੀ ਤੁਹਾਡੀ, ਉਹ ਤਾਂ ਬਣਨੀ ਸੀ, ਉਹ ਤਾਂ ਵੈਸੇ ਵੀ ਮਹਿੰਗੇ ਬਾਹਰੋਂ ਆਉਣਾ ਸੀ Punjab ਤੋਂ ਲੋਕਾਂ ਨੇ, ਉਹਨਾਂ ਲਈ ਬਣਾਈ ਜਾ ਰਹੀ ਸੀ। ਤਾਂ ਜਿਹੜੇ ਬੰਦੇ ਵਿਚਾਰੇ ਮਨਰੇਗਾ 'ਚ ਕੰਮ ਕਰਦੇ ਸੀਗੇ ਉੱਥੇ, ਉਹਨਾਂ ਨੂੰ ਕਿੱਥੇ ਵਸਾਉਣਾ ਸੀ ਤੁਸੀਂ? ਈਵਨ ਜਿਹੜੇ ਬੰਦਿਆਂ ਦੀਆਂ ਜ਼ਮੀਨਾਂ ਸੀ ਉਹਨਾਂ ਨੂੰ ਕਿੱਥੇ ਵਸਾਉਣਾ ਸੀ ਤੁਸੀਂ? ਕੋਈ ਪਲਾਨ ਹੈਗਾ ਸੀ? ਜੇ ਪਲਾਨ ਹੈਗਾ ਸੀ ਤਾਂ ਹਾਈ ਕੋਰਟ 'ਚ ਦਿੱਤਾ ਕਿਉਂ ਨਹੀਂ? ਸਾਨੂੰ ਕਿਉਂ ਨਹੀਂ ਦੱਸਿਆ? ਸਾਹਮਣੇ ਆ ਕੇ ਦੱਸ ਦਿੰਦੇ। ਔਰ ਵੈਸੇ ਵੀ ਜੋ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਸਾਡੇ ਮੁੰਡੇ ਤਾਂ ਬਾਹਰ ਚਲੇ ਗਏ, ਜਿਹੜੇ ਘਰ ਆਲਰੇਡੀ ਹੈ ਪਿੰਡਾਂ 'ਚ ਵੀ ਤੇ ਸ਼ਹਿਰਾਂ 'ਚ ਵੀ, ਉਹਨਾਂ ਨੂੰ ਤਾਂ ਜਿੰਦਰੇ ਲੱਗ ਗਏ। ਇਹ ਕਿਹਨਾਂ ਲਈ ਇੰਨੀ ਜਗ੍ਹਾ ਵਸਾਈ ਜਾ ਰਹੀ ਸੀ? 65,000 ਕਿੱਲਾ, ਉਹ ਵੀ ਕਹਿਣ ਨੂੰ ਸੀ, ਵੈਸੇ ਸੀ 1.5 ਲੱਖ ਏਕੜ, 1.5 ਲੱਖ ਏਕੜ ਜ਼ਮੀਨ ਸੀ ਜਿਨ੍ਹਾਂ ਤੇ ਬਾਹਰਲੇ ਬੰਦਿਆਂ ਨੂੰ ਕਾਲੋਨੀਆਂ ਵਸਾ ਕੇ ਵਸਾਉਣਾ ਸੀਗਾ। ਕੀ ਜ਼ਰੂਰਤ ਪੈ ਗਈ ਸੀ ਇਹਦੀ? ਜਿਹੜੀ ਤੁਹਾਡੀ ਹੈ ਨਾ ਪਾਪੂਲੇਸ਼ਨ ਪੰਜਾਬੀਆਂ ਦੀ, ਜਿਹੜੀ ਤੁਸੀਂ ਮੈਜੋਰਿਟੀ ਚੋਂ ਤੁਹਾਨੂੰ ਮਾਈਨੋਰਿਟੀ ਚ ਕਰਨਾ ਹੈ, ਇਹ ਇਹਨਾਂ ਦੀ ਸੋਚ ਸੀ। ਤੇ ਇਹਦੇ ਵਿੱਚ ਲੱਖਾਂ ਕਰੋੜਾਂ ਦੀ, ਲੱਖਾਂ ਕਰੋੜਾਂ ਦੀ ਕਰਪਸ਼ਨ ਸੀ। ਵਰਨਾ ਇੰਨੀ ਕਾਹਲੀ ਕੀ ਸੀ ਕਿ ਜਿਹਦਾ ਨਾ ਕੋਈ ਡਿਮਾਂਡ ਸਰਵੇ ਹੋਇਆ, ਨਾ ਨੋਟਿਸ ਕੱਢਿਆ, ਨਾ ਸੋਸ਼ਲ ਸਰਵੇ ਹੋਇਆ, ਨਾ ਇਕਨੋਮਿਕ ਸਰਵੇ ਹੋਇਆ, ਔਰ ਸਡਨਲੀ ਲਿਆਤੀ। ਆ ਰੋਪੜ ਚ ਵੀ ਸੀਗੀ, ਸੱਤ ਪਿੰਡ ਅਸੀਂ ਜਾਣਾ ਹੈ 14 ਤਰੀਕ ਨੂੰ ਉੱਥੇ। ਹੁਣ ਵੀ ਮੈਂ ਕਹੂੰਗਾ ਰੱਖਿਓ ਜੇ, ਔਰ ਜਿੱਤ ਦੀ ਖੁਸ਼ੀ ਚ ਕਰਾਂਗੇ। ਉਹ ਆਂਹਦੇ ਜੀ ਸਾਡੇ ਗਿਆਨੀ ਜੈਲ ਸਿੰਘ ਇੱਕ ਬਣਿਆ ਹੋਇਆ ਹੈ ਨਗਰ, ਬਹੁਤ ਸਾਰੀ ਲੇਟੈਸਟ 1982 ਦਾ, ਲੇਟੈਸਟ ਤੱਕ ਆਂਦਾ ਹੈ, ਅੱਜ ਤੱਕ ਅੱਧੇ ਤੋਂ ਜ਼ਿਆਦਾ ਖਾਲੀ ਪਿਆ ਹੈ। ਉਹ ਆਂਹਦੇ ਸਾਡੇ ਤੋਂ ਕੋਈ ਬੰਦਾ ਹੀ ਨਹੀਂ ਜਿਹੜਾ ਪਲਾਟ ਲੈ ਸਕੇ। 1000 ਏਕੜ ਦਾ ਲੁਧਿਆਣੇ ਦੇ ਨਾਲ ਲਾਡੋ ਵਾਲਾ ਜਿਹੜਾ ਚੌਂਕ ਹੈ, ਉਹਦੇ ਨਾਲ ਜ਼ਮੀਨ ਪਈ ਹੈ ਅਮਨ ਅਰੋੜਾ ਦੇ ਇੱਕ ਰਿਸ਼ਤੇਦਾਰ ਦੀ, ਨਾਂ ਤਾਂ ਮੈਂ ਉਹਦਾ ਕੀ ਲੈਣਾ ਹੈ। ਉਹਨੂੰ ਇਹਨਾਂ ਨੇ 3 ਸਾਲ ਪਹਿਲਾਂ ਡਿਨਾਈ ਕਰਤਾ ਕਿ ਨਹੀਂ ਨਹੀਂ, ਉੱਥੇ ਕਾਲੋਨੀ ਦੀ ਲੋੜ ਨਹੀਂ। ਸਡਨਲੀ ਉੱਥੇ 25,000 ਏਕੜ ਦੀ ਲੋੜ ਪੈ ਗਈ। ਔਰ ਹੁਣ ਵੀ ਇਹ ਕੀ ਕਰ ਰਹੇ ਸੀ, ਜਿੰਨੇ ਪ੍ਰਾਈਵੇਟ ਬਿਲਡਰ ਸੀਗੇ ਉੱਥੇ ਜਾਂ ਡਿਵੈਲਪਰ ਸੀਗੇ, ਉਹਨਾਂ ਦੇ ਕੋਲੋਂ ਉਹਨਾਂ ਦੀਆਂ ਜ਼ਮੀਨਾਂ ਜੋ 100 ਏਕੜ, 200 ਏਕੜ, 1000 ਏਕੜ, ਜਿਵੇਂ ਉਹ ਵਾਲਾ ਵੀ ਇਹਨਾਂ ਤੋਂ ਲੈ ਰਹੇ ਸੀ ਤੇ ਕਹਿਣਾ ਕੀ ਸੀਗਾ ਜੀ, ਇਹ ਕਿਸਾਨਾਂ ਨੇ ਲੈਂਡ ਪੂਲਿੰਗ ਲਈ ਸਰਕਾਰ ਨੂੰ ਦੇ ਦਿੱਤੀਆਂ। ਆ ਇਹਨਾਂ ਦਾ ਕੰਮ ਸੀ। ਇੰਨਾ ਮਸਲਾ ਕੀ ਸੀ? ਇੰਨਾ ਮਤਲਬ ਇਹ ਜ਼ਰੂਰਤ ਕਿਉਂ ਪੈਦਾ ਹੋ ਗਈ ਸੀ? ਕਿਉਂਕਿ ਇਹਦੇ 'ਚ ਸਾਰੀਆਂ ਨੈਸ਼ਨਲ ਪਾਰਟੀਆਂ ਰਲੀਆਂ ਹੋਈਆਂ ਸੀ। ਉਹ ਨਹੀਂ ਚਾਹੁੰਦੇ ਕਿ ਤੁਸੀਂ ਬੋਲੋ, ਤੁਹਾਡੀ ਆਵਾਜ਼ ਦਿੱਲੀ ਨੂੰ ਤੰਗ ਕਰੇ। ਤਾਂ ਤਰੀਕਾ ਕੀ ਹੈ ਤੁਹਾਨੂੰ ਰੋਕਣ ਦਾ? ਤੁਹਾਡੇ ਜਿਹੜੇ ਬਾਹਰ ਬੈਠਾ ਡਾਇਸਪੋਰਾ ਸਾਰਾ, ਉਹਨੂੰ ਵੀ ਕਾਬੂ ਕਿਵੇਂ ਕੀਤਾ ਜਾਵੇ? ਉਹਦਾ ਇੱਕੋ ਤਰੀਕਾ ਹੈ ਕਿ Punjab ਤੇ ਕਾਬੂ ਕਰ ਲਓ। ਔਰ Punjab ਨੂੰ ਕਾਬੂ ਕਰਨ ਲਈ ਕੀ ਕਰਨਾ ਪਊਗਾ? ਸਭ ਤੋਂ ਬੈਸਟ ਵੇ ਹੈ, ਤੁਹਾਡੀ ਪਾਪੂਲੇਸ਼ਨ ਹੀ ਘੱਟ ਕਰ ਦਿਓ, ਦੂਜਿਆਂ ਦੀ ਵਧਾ ਦਿਓ, ਵੋਟਾਂ ਉਹਨਾਂ ਦੀਆਂ ਵੱਧ ਜਾਣਗੀਆਂ, ਗੱਲ ਖਤਮ। ਵਰਨਾ ਮੈਨੂੰ ਦੱਸੋ, ਉਹੀ ਸਤਿੰਦਰ ਜੈਨ ਇਸ ਪੂਰੀ ਲੈਂਡ ਪੂਲਿੰਗ ਪਾਲਿਸੀ ਨੂੰ ਮੋਨੀਟਰ ਕਰ ਰਿਹਾ ਸੀ ਜਾਂ ਚਲਾ ਰਿਹਾ ਸੀ, ਤੇ ਉਸੇ ਨੂੰ ਸੀਬੀਆਈ ਤੋਂ ਫ੍ਰੀ ਕਰ ਦਿੱਤਾ ਗਿਆ। ਉਹਦੇ ਤੇ ਕੋਈ ਸ਼ਰਾਬ ਦੇ ਮਾਮਲੇ 'ਚ ਕੋਈ ਗੱਲ ਹੀ ਨਹੀਂ ਹੈ, ਹੀ ਨਹੀਂ, ਸਬੂਤ ਹੀ ਹੈ ਨਹੀਂ, ਜਦ ਕਿ ਉਹ ਬੰਦਾ 2 ਸਾਲ ਤੱਕ ਜੇਲ੍ਹ 'ਚ ਰਿਹਾ ਹੈ। ਤਾਂ ਫਿਰ ਇਹ ਦੱਸਣਗੇ ਜਾਂ ਉਹ ਪੁੱਛੂਗਾ ਇਹਨਾਂ ਤੋਂ ਕਿ 2 ਸਾਲ ਤੱਕ ਮੈਨੂੰ ਜੇਲ੍ਹ 'ਚ ਕਿਉਂ ਰੱਖਿਆ ਸੀ ਫਿਰ, ਜਾਂ ਕੋਈ ਸਮਝੌਤਾ ਹੋਇਆ ਸੀ? ਕੇਜਰੀਵਾਲ ਔਰ ਸਿਸੋਦੀਆ ਦੇ ਵੀ ਨੋਟਿਸ ਆਉਣੋਂ ਬੰਦ ਹੋ ਗਏ। ਕੀ ਚੱਕਰ ਹੋਇਆ ਇਹਦੇ 'ਚ? ਮੁੱਖ ਮੰਤਰੀ ਪਹਿਲੇ ਹੀ ਪਾਸੇ ਹਟ ਗਿਆ ਸੀ। ਕਿਉਂ ਪਾਸੇ ਹਟ ਗਿਆ ਸੀ? ਲੜ ਕਿਉਂ ਪਿਆ ਸੀ ਉਹ? ਚੀਫ ਸੈਕਟਰੀ ਕਹਿ ਰਿਹਾ ਸੀਗਾ ਕਿ ਜਿਵੇਂ ਕੈਬਨਿਟ ਮੈਨੂੰ ਰੈਕਮੈਂਡ ਕਰੂਗੀ, ਮੈਂ ਉਹ ਸਾਈਨ ਕਰ ਦੂੰਗਾ। ਕਮੇਟੀ ਵੀ ਇੱਕ ਬਣਾ ਲਈ ਗਈ ਸੀ। ਇਹ ਚੱਕਰ ਕੀ ਸੀਗਾ? ਕਰਨੀ ਵੀ ਹੈ ਤੇ ਕਿਸੇ ਨੇ ਜ਼ਿੰਮੇਵਾਰੀ ਵੀ ਨਹੀਂ ਲੈਣੀ। ਇੰਨੀ ਆਫਤ ਕੀ ਆਈ ਸੀ ਕਿ ਇਹ ਗਵਰਨਮੈਂਟ ਹੁਣ ਇਸ ਪੂਰੇ Punjab ਨੂੰ, ਜਿਨ੍ਹਾਂ ਨੇ ਇਹ ਚੁਣੀ ਸੀ ਬਦਕਿਸਮਤੀ ਨਾਲ, ਦੱਸੂਗੀ ਕਿ ਇਹ ਲਿਆਂਦੀ ਕਿਉਂ ਜਾ ਰਹੀ ਸੀ ਇੰਨੀ ਕਾਹਲੀ ਚ ਤੇ ਵਾਪਸ ਕਿਉਂ ਲੈ ਲਈ? ਕਾਹਲੀ ਚ ਮੈਂ ਇਸ ਲਈ ਕਹਿ ਰਿਹਾ ਕਿ ਕੋਈ ਨੋਟਿਸ ਸਰਵ ਨਹੀਂ ਕੀਤੇ ਗਏ ਜਿਹੜੇ ਜ਼ਰੂਰੀ ਹੁੰਦੇ ਨੇ। ਰੀਹੈਬਿਲਿਟੇਸ਼ਨ ਦਾ ਮਤਲਬ ਮੁੜ ਵਸਾਉਣ ਦਾ, ਉਹਨਾਂ ਲੋਕਾਂ ਨੂੰ ਕੋਈ ਪਾਲਿਸੀ ਨਹੀਂ ਸੀ, ਤਾਂ ਫਿਰ ਇਹ ਕਾਹਲੀ ਨਹੀਂ ਸੀ ਤਾਂ ਹੋਰ ਕੀ ਹੈ, ਦੱਸ ਦਿਓ। ਇਹ ਵਜ੍ਹਾ ਕੀ ਸੀ ਇਹਦੀ? ਕੀ ਇਹ ਗਵਰਨਮੈਂਟ ਜ਼ਿੰਮੇਵਾਰੀ ਨਾਲ ਸਾਹਮਣੇ ਆ ਕੇ ਦੱਸੂਗੀ ਇਹਦਾ ਕਾਰਨ ਕੀ ਹੈ ਜਾਂ ਨਹੀਂ ਦੱਸੂਗੀ? ਜਿਵੇਂ ਪਹਿਲਾਂ ਵੀ ਹੋ ਚੁੱਕਿਆ, ਮੱਤੇਵਾੜੇ ਦਾ ਸੀ, ਅਸੀਂ ਰੌਲਾ ਪਾਇਆ ਸੀ ਸਾਰਿਆਂ ਨੇ, ਵਾਪਸ ਲੈ ਲਿਆ, ਔਰ ਜਦ ਕਿ ਉਹ ਤਾਂ ਕਾਂਗਰਸ ਤੋਂ ਸ਼ੁਰੂ ਹੋ ਗਿਆ ਸੀ। ਇਹ ਸਾਰਾ ਕੁਝ ਜੋ ਇਹ ਗਵਰਨਮੈਂਟਸ ਕਰਦੀਆਂ ਨੇ, ਫਿਰ ਕਿਤੇ ਕਿਤੇ ਲੋਕਾਂ ਦਾ ਦਬਾਅ ਪੈਂਦਾ ਤਾਂ ਪਿੱਛੇ ਹਟ ਜਾਂਦੀਆਂ ਨੇ। ਕਾਰਨ ਦੱਸਣਗੀਆਂ ਕਿ ਅੱਗੇ ਕਿਉਂ ਆ ਰਹੀਆਂ ਸੀ ਤੇ ਪਿੱਛੇ ਕਿਉਂ ਗਈਆਂ?
They explain it? ਨਾ, ਮੈਂ ਤੁਹਾਨੂੰ ਦੱਸ ਰਿਹਾ, ਇਹਨਾਂ ਨੇ ਕਿਸੇ ਨੇ ਨਹੀਂ ਦੱਸਣਾ। ਜੋ ਮੈਂ ਅਸਲ ਕਾਰਨ ਪਹਿਲਾਂ ਤੁਹਾਨੂੰ ਦੱਸ ਚੁੱਕਿਆ, ਤੁਹਾਨੂੰ ਕਾਬੂ ਕਰਨਾ ਹੈ। ਇੱਕ ਗੱਲ ਹੋਰ ਸੁਣ ਲਿਓ ਜੇ ਧਿਆਨ ਨਾਲ। ਇਹ ਤਾਂ ਹੋ ਗਿਆ ਜੋ ਹੋਣਾ ਹੀ ਸੀ, ਇਹ ਤਾਂ ਮੈਂ ਪਹਿਲਾਂ ਹੀ ਕਹਿਤਾ ਸੀ। ਅਸੀਂ ਸਮਰਾਲੇ ਪਿੰਡਾਂ ਸੀਗਾ ਜਿੱਥੇ ਉਹਦੇ ਕੋਲੇ ਬਲੀਆਂ ਪਿੰਡ ਸੀ, ਜਿੱਥੇ ਬਹੁਤ ਸਾਰੀ ਜ਼ਮੀਨ ਇਹ ਲੈ ਰਹੇ ਸੀਗੇ। ਮੈਂ ਉਦੋਂ ਵੀ ਕਿਹਾ ਸੀ ਕਿ ਇਹ ਤਾਂ ਵਾਪਸ ਹੋ ਗਈ। ਕਿਉਂ ਹੋ ਗਈ? ਕਿਉਂਕਿ ਲੋਕ ਉੱਠ ਪਏ ਨੇ। ਲੋਕ ਇੱਕ ਅਜਿਹੀ ਸ਼ਕਤੀ ਹੈ ਜਾਂ ਅਸੀਮ ਸ਼ਕਤੀ ਹੈ ਜਿਹਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਤਾਂ ਮੈਂ Punjab ਵਾਲਿਆਂ ਕਿਹਾ ਨੂੰ ਕਹੂੰਗਾ, Punjab ਵਾਲਿਓ, ਜੇ Punjab ਨੂੰ ਬਚਾਉਣਾ ਹੈ ਤਾਂ ਉੱਠ ਪੋ। ਉੱਠਣ ਦਾ ਮਤਲਬ ਇਹ ਨਹੀਂ ਹੈ ਕਿ ਡੰਡੇ ਮਾਰੋ ਕਿਸੇ ਦੇ ਸਿਰ 'ਚ। ਮਾੜੀਆਂ ਜੀਆਂ ਗੱਲਾਂ ਵੱਲ ਧਿਆਨ ਦਿਓ। ਤੁਹਾਡੇ ਮੁੱਦੇ ਕੀ ਨੇ? 30 ਤੋਂ 35 ਮੁੱਦੇ ਨੇ, ਮੈਂ ਤੁਹਾਨੂੰ ਲਿਖ ਕੇ ਦੇ ਦੂੰਗਾ, ਲਿਖ ਕੇ ਅਸੀਂ ਦੇਵਾਂਗੇ, ਬਲਕਿ ਡਿਟੇਲ 'ਚ ਪਹਿਲਾਂ ਵੀ ਦਿੱਤੇ ਸੀ, ਹੱਲ ਵੀ ਲਿਖ ਕੇ ਦੇਵਾਂਗੇ। ਜਿੰਨਾ ਚਿਰ ਉਹ 35 ਮੁੱਦਿਆਂ ਤੇ ਤੁਸੀਂ ਉਹਦੀ ਡਿਟੇਲ ਨਹੀਂ ਲਓਗੇ ਕਿਸੇ ਵੀ ਪਾਰਟੀ ਤੋਂ ਔਰ ਉਹਦਾ ਰੋਡ ਮੈਪ ਕਿ ਕਦੋਂ ਤੇ ਕਿਵੇਂ ਹੱਲ ਹੋਣਗੇ, ਔਰ ਤੁਸੀਂ ਇਹ ਕਰੋਗੇ, ਔਰ ਤੁਹਾਡਾ ਜੋ ਵੀ ਪਾਰਟੀ ਪ੍ਰਧਾਨ ਹੈ ਔਰ ਜੋ ਵੀ ਤੁਹਾਡਾ ਮੁੱਖ ਮੰਤਰੀ ਦਾ ਦਾਅਵੇਦਾਰ ਹੈ, ਉਹ ਲਿਖ ਕੇ ਸਾਈਨ ਕਰਕੇ ਦੇਵੇ, ਸਟੈਂਪ ਲਾ ਕੇ ਦੇਵੇ ਕਿ ਇਹ ਪੂਰਾ ਕਰਾਂਗੇ, ਨਹੀਂ ਤਾਂ ਅਸੀਂ ਅਸਤੀਫਾ ਦੇ ਦਿਆਂਗੇ ਜੇ ਇਸ ਰੋਡ ਮੈਪ ਨੂੰ ਅਸੀਂ ਫੋਲੋ ਨਹੀਂ ਕੀਤਾ। ਜੇ ਐ ਨਹੀਂ ਕੀਤਾ ਤੁਸੀਂ, ਤਾਂ ਮੈਥੋਂ ਲਿਖ ਕੇ ਲੈ ਲਓ, ਚਾਹੇ ਲੈਂਡ ਪੂਲਿੰਗ ਪਾਲਿਸੀ ਜਾਂ ਹੋਰ ਕਿੰਨੀਆਂ ਪਾਲਿਸੀਆਂ ਤੁਹਾਨੂੰ ਇਹ ਬਰਬਾਦ ਕਰ ਦੇਣਗੇ। ਇਹ ਮੈਥੋਂ ਲਿਖ ਕੇ ਲੈ ਲਓ, ਕਿਉਂਕਿ ਤੁਹਾਡੇ ਤੇ ਇਹਨਾਂ ਦੀ ਨਜ਼ਰ ਹੈ। ਇੱਕ ਦੱਸਿਓ ਜੇ, ਮੈਂ 4 ਦਿਨ ਤੋਂ ਨਹੀਂ ਬੋਲਿਆ ਉਸ ਗੱਲ ਤੇ। ਰਾਹੁਲ ਗਾਂਧੀ ਨੇ ਹੁਣੇ ਜੇ ਬੈਂਗਲੌਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਵਿਖਾਇਆ ਕਿ ਵੋਟਾਂ ਦੀ ਚੋਰੀ ਕਿਵੇਂ ਹੁੰਦੀ ਹੈ।